ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੇ ਦੋਸਤੋ, ਇਸ ਟਾਈਮ ਮੈਂ ਆਇਆ ਵਾਂ ਬਾਹਰ, ਮੈਨੂੰ ਫੋਨ ਕੀਤਾ ਗਿਆ ਸੀ ਇੱਥੋਂ ਕੁਝ ਕਿਸਾਨ ਭਰਾਵਾਂ ਵੱਲੋਂ, ਪਰ ਫੋਨ ਤਾਂ ਮਿਸ ਹੋ ਗਿਆ, ਪਰ ਮੈਂ ਇੱਥੇ ਪਹੁੰਚ ਵੀ ਗਿਆ ਵਾਂ ਤੇ ਹੁਣ ਜਿਹੜਾ ਫੋਨ ਲੱਗਦਾ ਸੀ ਉਹ ਫੋਨ ਚੁੱਕਿਆ ਨਹੀਂ ਜਾ ਰਿਹਾ। ਤੇ ਮੈਂ ਇੱਥੇ ਆਇਆ ਸੀ ਕਿਸਾਨ ਭਰਾਵਾਂ ਵੱਲੋਂ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਨਾ ਬੜੀ ਵੱਡੀ ਦਿੱਕਤ ਜਿਹੜੀ ਉਹ ਕਿਸਾਨੀ ਦੇ ਵਿੱਚ ਆ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਨੇ ਉਹ ਹੜ੍ਹ ਆਏ ਨੇ ਤੇ ਹੜ੍ਹਾਂ ਨੇ ਬਹੁਤ ਜ਼ਿਆਦਾ ਜਿਹੜਾ ਆ ਉਹ ਕਿਸਾਨਾਂ ਨੂੰ ਪ੍ਰਭਾਵਿਤ ਕੀਤਾ ਆ। ਬਹੁਤ ਜ਼ਿਆਦਾ ਜਿਹੜੇ ਕਿਸਾਨ ਨੇ ਇਹਦੇ ਵਿੱਚ ਜਿਹੜੇ ਨੇ ਉਹ ਆ ਕੇ ਤੇ ਆਪਣਾ ਕਾਫੀ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਜਿਹੜਾ ਆ ਕਿਸਾਨਾਂ ਦਾ ਹੋਇਆ ਆ। ਤੇ ਇਸ ਟਾਈਮ ਦੋਸਤੋ ਮੈਂ ਇੱਥੇ ਜਿਹੜਾ ਆ ਉਹ ਪਹੁੰਚਿਆ ਵਾਂ ਤੇ ਦੂਸਰੀ ਚੀਜ਼ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਵਾਂ, ਜਿਹੜੀ ਕਿਸਾਨਾਂ ਨੂੰ ਹੋਰ ਵੀ ਦਿੱਕਤ ਆ ਰਹੀ ਹੈ। ਹੜ੍ਹਾਂ ਦੀ ਸਮੱਸਿਆ ਤਾਂ ਜਿਹੜੀ ਉਹ ਬਣੀ ਹੀ ਹੋਈ ਹੈ ਤੇ ਦੂਸਰੀ ਸਮੱਸਿਆ ਜਿਹੜੀ ਉਹ ਇੱਕ ਹੋਰ ਜਿਹੜੀ ਉਹ ਇੱਥੇ ਬਣ ਗਈ ਹੈ ਕਿਸਾਨ ਭਰਾਵਾਂ ਵਾਸਤੇ ਬਹੁਤ ਜ਼ਿਆਦਾ ਜਿਹੜੀ ਹੈ ਉਹ ਦਿੱਕਤ ਦਾ ਜਿਹੜਾ ਆ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤੇ ਮੈਂ ਇਸ ਟਾਈਮ ਜਿਹੜਾ ਆ ਉਹ ਖੇਤਾਂ ਦੇ ਵਿੱਚ ਹੀ ਮੌਜੂਦ ਹਾਂ। ਤੁਸੀਂ ਦੇਖਦੇ ਪਏ ਹੋ ਮੇਰੇ ਪਿੱਛੇ ਜਿਹੜਾ ਪੰਜਾਬ ਦੇ ਟਿਊਬਵੈੱਲ ਵਗੈਰਾ, ਜਿਸ ਤਰ੍ਹਾਂ ਕਿ ਆਪਾਂ ਖੇਤਾਂ ਦੇ ਵਿੱਚ ਹੀ ਹਾਂ। ਤੇ ਇੱਥੇ ਜਿਹੜੀ ਦਿੱਕਤ ਜਿਹੜੀ ਸਾਹਮਣਾ ਕਰਨਾ ਪੈ ਰਿਹਾ ਉਹ ਕਰਨਾ ਪੈ ਰਿਹਾ ਕਿਸਾਨ ਭਰਾਵਾਂ ਨੂੰ ਇਸ ਵੇਲੇ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਨਾ ਪਿਛਲੇ ਦਿਨਾਂ ਤੋਂ ਬੜਾ ਜ਼ਿਆਦਾ ਬਾਹਰੋਂ ਬਹੁਤ ਜ਼ਿਆਦਾ ਜਿਹੜੀਆਂ ਆ ਉਹ ਨਾਭੇ ਵੱਲੋਂ, ਮੋਗੇ ਵੱਲੋਂ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਬਠਿੰਡੇ ਵਾਲੀ ਸਾਈਡ ਤੋਂ ਆ ਰਹੀਆਂ ਸੀ ਕਿ ਜਿਹੜਾ ਹੈ ਹਲਦੀ ਹਲਦੀ ਰੋਗ। ਦੋਸਤੋ, ਤੁਸੀਂ ਸੁਣਿਆ ਹੋਵੇਗਾ ਕਿ ਹਲਦੀ ਜਿਹੜੀ ਹੈ ਉਹ ਇੱਕ ਬਹੁਤ ਵਧੀਆ ਆਯੁਰਵੈਦਿਕ ਗੁਣ ਰੱਖਦੀ ਤੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦੀ, ਬਹੁਤ ਸਾਰੇ ਰੋਗਾਂ ਨੂੰ ਜਿਹੜੀ ਹੈ ਹਲਦੀ ਦੂਰ ਕਰਦੀ। ਪਰ ਉੱਥੇ ਤੁਹਾਨੂੰ ਦੱਸ ਦਈਏ ਵੀ ਜੇਕਰ ਹਲਦੀ ਇਹ ਉਹੀ ਹਲਦੀ ਜੇਕਰ ਰੋਗ ਬਣ ਜਾਵੇ ਤੇ ਉਹ ਕਿੰਨੀ ਵੱਡੀ ਜਿਹੜੀ ਹੈ ਦਿੱਕਤ ਦਾ ਸਾਹਮਣਾ ਜਿਹੜਾ ਆ ਉਹ ਕਰਨਾ ਪੈ ਸਕਦਾ। ਤੇ ਇਸ ਟਾਈਮ ਤੁਹਾਨੂੰ ਦੱਸਦਾ ਵੀ ਬਹੁਤ ਸਾਰੇ ਝੋਨਿਆਂ ਨੂੰ ਜਿਹੜਾ ਆ ਉਹ ਹਲਦੀ ਰੋਗ ਜਿਹੜਾ ਆ ਉਹ ਆ ਚੁੱਕਾ ਹੈ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਉਹ ਝੋਨੇ ਦੇ ਵਿੱਚ ਜਿਹੜੀ ਉਹਦੇ ਝਾੜ ਦੀ ਗਿਰਾਵਟ ਵੀ ਹੋ ਸਕਦੀ ਹੈ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਪ੍ਰੋਬਲਮਾਂ ਹੋ ਸਕਦੀਆਂ ਨੇ। ਤੇ ਉਹੀ ਹਲਦੀ ਰੋਗ ਨੂੰ ਅਸੀਂ ਦੇਖਣ ਦੇ ਵਾਸਤੇ ਕਹਿੰਦੇ ਨੇ ਜੀ ਵੀ ਇਹਨਾਂ ਖੇਤਾਂ ਦੇ ਵਿੱਚ ਜਿਹੜੇ ਹੈ ਨਾ, ਗੁਰਦਾਸਪੁਰ ਦੇ ਖੇਤਾਂ ਦੇ ਵਿੱਚ ਇਸ ਟਾਈਮ ਮੈਂ ਖੜ੍ਹਾ ਵਾਂ, ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ ਖੜ੍ਹਾ ਵਾਂ ਜਿੱਥੇ ਕਿ ਮੈਂ ਪਹੁੰਚਿਆ ਵਾਂ ਤੇ ਉਹ ਹਲਦੀ ਰੋਗ ਹੀ ਜਿਹੜੀ ਦਿਖਾਉਣ ਦੀ ਆਪਾਂ ਜਿਹੜੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ। ਤੇ ਮੈਂ ਇੱਥੇ ਕੁਝ ਬੂਟਿਆਂ ਨੂੰ ਕੁਝ ਜਿਹੜਾ ਆ ਉਹ ਹਲਦੀ ਰੋਗ ਜਿਹੜਾ ਆ ਉਹ ਲੱਗਾ ਪਿਆ ਆ, ਉਹ ਦੇਖਣ ਦੇ ਵਾਸਤੇ ਇੱਥੇ ਅਸੀਂ ਪਹੁੰਚੇ ਹਾਂ ਤੇ ਉਹੀ ਦੇਖਣਾ ਆ ਵੀ ਹਲਦੀ ਰੋਗ ਹੈ ਜਿਹੜਾ ਉਹ ਕਿੱਦਾਂ ਆ ਤੇ ਕੀ ਹੈ ਤੇ ਕਿਸ ਤਰ੍ਹਾਂ ਆ। ਕਿਉਂਕਿ ਜਿਵੇਂ ਕਿ ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਵਾਂ ਵੀ ਹਲਦੀ ਇੱਕ ਆਯੁਰਵੈਦਿਕ ਆ, ਹਲਦੀ ਜਿਹੜੀ ਇਹ ਬਹੁਤ ਸਾਰੇ ਰੋਗਾਂ ਦੀ ਕਾਟ ਆ, ਪਰ ਜੇਕਰ ਉਹੀ ਹਲਦੀ ਜਿਹੜੀ ਰੋਗ ਬਣ ਜੇ, ਚਾਹੇ ਕਿਸੇ ਵੀ ਕਿਸਮ ਦੀ ਗੱਲਬਾਤ ਹੋਵੇ, ਤੇ ਉਹ ਬੜੀ ਜ਼ਿਆਦਾ ਜਿਹੜੀ ਉਹ ਪ੍ਰੋਬਲਮ ਕ੍ਰੀਏਟ ਕਰ ਸਕਦੀ। ਤੇ ਇੱਥੇ ਉਹੀ ਹਲਦੀ ਰੋਗ ਜਿਹੜਾ ਆ ਉਹ ਕਿਸਾਨਾਂ ਵਾਸਤੇ ਬਿਪਤਾ ਦਾ ਜਿਹੜਾ ਆ ਰੂਪ ਬਣਿਆ ਹੋਇਆ ਆ।
ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਆ ਇਹ ਹਲਦੀ ਰੋਗ ਜਿਹੜਾ ਆ ਪਿਆ ਹੋਇਆ ਤੇ ਹਲਦੀ ਰੋਗ ਦੇ ਨਾਲ ਜਿਹੜਾ ਆ ਬਹੁਤ ਸਾਰੀ ਜਿਹੜੀ ਹੈ ਉਹ ਫਸਲ ਨੂੰ ਜਿਹੜਾ ਆ ਖਰਾਬ ਹੁੰਦਿਆਂ ਦੇਖਦੇ ਵੇ। ਸਪਰੇਵਾਂ ਜਾਂ ਕਿਸ ਤਰ੍ਹਾਂ ਦੀ ਫਿਲਹਾਲ ਬਹੁਤ ਸਾਰੀਆਂ ਆ ਚੁੱਕੀਆਂ ਨੇ, ਪਰ ਹਲਦੀ ਰੋਗ ਇੱਕ ਅਲੱਗ ਚੀਜ਼ ਆ, ਇਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਫਿਲਹਾਲ ਸਪਰੇਅ ਵਗੈਰਾ ਦਾ ਕੋਈ ਨਹੀਂ ਦਿਖਿਆ। ਤੇ ਆਪਾਂ ਉਹ ਦੇਖ ਲੈਂਦੇ ਹਾਂ ਵੀ ਹਲਦੀ ਰੋਗ ਕੀ ਹੈ। ਤੇ ਆਓ ਤੁਹਾਨੂੰ ਮੈਂ ਨਾ ਤਸਵੀਰਾਂ ਦਿਖਾਨਾ ਵਾਂ ਹਲਦੀ ਰੋਗ ਦੀਆਂ ਬੈਕ ਕੈਮਰਾ ਤੋਂ। ਤੇ ਦੋਸਤੋ, ਇਸ ਟਾਈਮ ਮੈਂ ਤੁਹਾਨੂੰ ਜਿਹੜਾ ਆ ਉਹ ਇੱਥੋਂ ਥੋੜਾ ਜਿਹਾ ਕਲੋਜ਼ ਵਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਵੀ ਇਹ ਜਿਹੜੇ ਬੂਟਿਆਂ ਨੂੰ ਤੁਸੀਂ ਦੇਖਦੇ ਪਏ ਹੋ, ਇਹੀ ਹੈ ਹਲਦੀ ਰੋਗ। ਤੇ ਹਲਦੀ ਰੋਗ ਜਿਹੜਾ ਆ ਉਹ ਦੇਖੋ, ਇੱਕ ਦਾਣੇ ਦੇ ਉੱਤੇ ਜਿਹੜਾ ਆ ਇੱਕ ਮੁੰਜਰ ਜਾਂ ਜਿਹੜੀ ਦਾਣੇ ਪਏ ਹੋਏ ਆ, ਜਿਹੜੇ ਧਾਨ ਦੀ ਫਸਲ ਜਾਂ ਝੋਨੇ ਦੀ ਫਸਲ ਆਪਾਂ ਕਹਿ ਲਈਏ, ਉਹਨੂੰ ਜਿਹੜੇ ਦਾਣੇ ਪਏ ਹੋਏ ਆ ਉਹਨਾਂ ਨੂੰ ਜਿਹੜੀ ਇਹ ਮੋਟਾ ਮੋਟਾ ਜਿਹੜਾ ਤੁਸੀਂ ਦੇਖਦੇ ਪਏ ਹੋ, ਇਹੀ ਹਲਦੀ ਰੋਗ ਹੈ। ਤੇ ਹਲਦੀ ਰੋਗ ਜਿਹੜਾ ਆ ਉਹਨੇ ਕਾਫੀ ਜ਼ਿਆਦਾ ਜਿਹੜਾ ਆ ਉਹ ਦਿੱਕਤਾਂ ਦਾ ਸਾਹਮਣਾ ਜਿਹੜਾ ਆ ਕਰਨਾ ਪੈ ਰਿਹਾ ਆ ਫਸਲ ਨੂੰ, ਤੇ ਇਹ ਬਹੁਤ ਜ਼ਿਆਦਾ ਜਿਹੜਾ ਆ ਉਹ ਫੈਲਦਾ ਪਿਆ ਆ। ਇੱਥੇ ਵੀ ਜੇਕਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਤੇ ਇਹ ਤੁਸੀਂ ਦੇਖਦੇ ਪਏ ਹੋ ਕਿ ਝੋਨੇ ਦੀ ਫਸਲ ਨੂੰ ਜਿਹੜਾ ਆ ਹਲਦੀ ਰੋਗ ਨੇ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਲਿਆ ਹੋਇਆ ਆ ਆਪਣੇ ਅੰਡਰ। ਬਹੁਤ ਸਾਰੇ ਜਿਹੜੇ ਆ ਉਹ ਬੂਟੇ ਜਿਹੜੇ ਨੇ ਉਹ ਹਲਦੀ ਰੋਗ ਦੇ ਨਾਲ ਗ੍ਰਸਤ ਹੋਏ ਪਏ ਨੇ ਤੇ ਹਲਦੀ ਰੋਗ ਨੇ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਵੀ ਕੀਤਾ ਹੋਇਆ ਕਾਫੀ ਜ਼ਿਆਦਾ। ਜੇਕਰ ਇੱਥੇ ਵੀ ਮੈਂ ਵਿਖਾਉਣ ਦੀ ਕੋਸ਼ਿਸ਼ ਕਰਾਂ ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸਾਰਾ ਜਿਹੜਾ ਆ ਉਹ ਹਲਦੀ ਰੋਗ ਦੇ ਜਿਹੜੇ ਨੇ ਬੂਟਿਆਂ ਨੇ ਜਿਹੜਾ ਆ ਪਕੜ ਕੀਤੀ ਹੋਈ ਹੈ, ਬੂਟਿਆਂ ਨੂੰ ਜਿਹੜੀ ਹਲਦੀ ਰੋਗ ਨੇ ਜਿਹੜੀ ਪਕੜ ਕੀਤੀ ਹੋਈ ਹੈ। ਤੇ ਬਹੁਤ ਸਾਰੇ ਜਿਹੜੇ ਬੂਟੇ ਨੇ ਉਹ ਹਲਦੀ ਰੋਗ ਦੇ ਨਾਲ ਜਿਹੜੇ ਨੇ ਗ੍ਰਸਤ ਨੇ। ਦਿਖਾਉਣ ਦੀ ਜਿਹੜੀ ਉਹ ਆਪਾਂ ਕੋਸ਼ਿਸ਼ ਕਰਦੇ ਪਏ ਹਾਂ। ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਕਿੰਨੇ ਜ਼ਿਆਦਾ ਜਿਹੜੇ ਝੋਨੇ ਦੇ ਬੂਟੇ ਨੇ ਉਹ ਜਿਹੜੇ ਨੇ ਹਲਦੀ ਰੋਗ ਦੇ ਨਾਲ ਗ੍ਰਸਤ ਹੋਏ ਪਏ ਨੇ। ਬਹੁਤ ਜ਼ਿਆਦਾ ਜਿਹੜੇ ਨੇ ਉਹ ਮੰਦੇ ਹਾਲ ਹੋਏ ਪਏ ਨੇ ਝੋਨੇ ਦੇ। ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜਾ ਆ ਉਹ ਹਲਦੀ ਰੋਗ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਵੀ ਹਲਦੀ ਰੋਗ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਫਸਲ ਦੇ ਉੱਤੇ ਜਿਹੜਾ ਆ ਆਇਆ ਹੋਇਆ ਆ। ਤਸਵੀਰਾਂ ਦੇ ਵਿੱਚ ਜਿਹੜਾ ਆ ਉਹੀ ਹਲਦੀ ਰੋਗ ਹੈ ਜਿਹੜਾ ਉਹ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਜਿਹੜੀ ਅਸੀਂ ਕਰਦੇ ਪਏ ਆ। ਤੇ ਤੁਸੀਂ ਇਹ ਦੇਖਦੇ ਪਏ ਹੋ ਇਹ ਸਾਰੇ ਦਾ ਸਾਰਾ ਜਿਹੜਾ ਆ ਹਲਦੀ ਰੋਗ ਆ ਤੇ ਕਿਵੇਂ ਜਿਹੜਾ ਆ ਇਹਨੇ ਜਿਹੜਾ ਆ ਆਪਣਾ ਸ਼ਿਕਾਰ ਬਣਾਇਆ ਹੋਇਆ ਝੋਨੇ ਨੂੰ, ਝੋਨੇ ਨੂੰ ਪੂਰੀ ਤਰ੍ਹਾਂ ਜਿਹੜਾ ਆ ਇਹਨੇ ਆਪਣੀ ਲਪੇਟ ਦੇ ਵਿੱਚ ਲਿਆ ਹੋਇਆ ਆ। ਅਸੀਂ ਬਾਹਰ ਕੰਢੇ ਤੋਂ ਹੀ ਥੋੜ੍ਹੇ ਥੋੜ੍ਹੇ ਬੂਟੇ ਜਿਹੜੇ ਨੇ ਕੰਢੇ ਦੇ ਨਾਲ ਨਾਲ ਉਹ ਦਿਖਾ ਰਹੇ ਆ ਤੇ ਜ਼ਿਆਦਾ ਕਲੋਜ਼ ਅੰਦਰ ਨਹੀਂ ਜਾ ਰਹੇ, ਕਿਉਂਕਿ ਅੰਦਰ ਜਾਣਾ ਵੀ ਜਿਹੜਾ ਉਹ ਥੋੜ੍ਹਾ ਜਿਹਾ ਟਫ ਆ, ਕਿਉਂਕਿ ਪੈਲੀ ਕਾਫੀ ਨੀਵੀਂ ਹੈ ਤੇ ਥੋੜ੍ਹਾ ਮੁਸ਼ਕਲ ਆ। ਪਰ ਅਸੀਂ ਫਿਰ ਵੀ ਤੁਹਾਨੂੰ ਜਿਹੜੀਆਂ ਤਸਵੀਰਾਂ ਕਿਤੇ ਨਾ ਕਿਤੇ ਜਿਹੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਹਲਦੀ ਰੋਗ ਨੇ ਕਿੰਨਾ ਜ਼ਿਆਦਾ ਜਿਹੜਾ ਆ ਉਹ ਉਹ ਗ੍ਰਸਤ ਕੀਤਾ ਹੋਇਆ ਆ। ਇਹ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਹਲਦੀ ਰੋਗ ਦੀਆਂ, ਜਿਹੜੀਆਂ ਕਿ ਪਹਿਲਾਂ ਤਾਂ ਅਸੀਂ ਜਿਹੜੀਆਂ ਨੇ ਉਹ ਬਾਹਰ ਦੇ ਸ਼ਹਿਰਾਂ 'ਚ ਸੁਣਦੇ ਪਏ ਸੀ ਤੇ ਅੱਜ ਮੈਨੂੰ ਪਤਾ ਲੱਗਾ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਆ ਇਹ ਹਲਦੀ ਰੋਗ ਜਿਹੜਾ ਆ ਉਹ ਜਿਹੜਾ ਆ ਆ ਚੁੱਕਿਆ ਆ। ਇੱਥੇ ਵੀ ਜਿਹੜਾ ਆ ਹਲਦੀ ਰੋਗ ਦੀ ਜਿਹੜੀ ਸਮੱਸਿਆ ਆ ਬਣੀ ਹੋਈ ਹੈ ਕਿਸਾਨਾਂ ਵਾਸਤੇ, ਕਿਸਾਨ ਕਾਫੀ ਜ਼ਿਆਦਾ ਇਹਦੇ ਨਾਲ ਪਰੇਸ਼ਾਨ ਲੱਗਦੇ ਪਏ ਆ। ਹਾਲੇ ਕਿ ਜਿਹੜੇ ਕਿਸਾਨ ਵੀਰ ਨੇ ਮੇਰੇ ਨਾਲ ਗੱਲਬਾਤ ਕੀਤੀ, ਜਿਹਨੇ ਮੈਨੂੰ ਦੱਸਿਆ ਸੀ, ਉਹਨੂੰ ਮੈਂ ਫੋਨ ਕਰਨ ਦੀ ਕੋਸ਼ਿਸ਼ ਕਰਦਾ ਪਿਆ ਸੀ ਇੱਥੇ ਪਹੁੰਚ ਕੇ, ਪਰ ਉਹਦਾ ਫੋਨ ਨਹੀਂ ਲੱਗ ਸਕਿਆ ਤੇ ਆਪਾਂ ਜਿਹੜਾ ਆ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਸੀ ਕਿ ਉਹ ਕੀ ਕਹਿੰਦਾ ਆ, ਕਿ ਇਹਦੇ 'ਤੇ ਕੋਈ ਸਪਰੇਅ ਵਗੈਰਾ ਦਾ ਕੋਈ ਅਸਰ ਹੁੰਦਾ ਜਾਂ ਨਹੀਂ ਹੁੰਦਾ, ਜਾਂ ਕਿਸ ਤਰ੍ਹਾਂ ਹੋ ਸਕਦਾ ਹੈ, ਕੀ ਹੋ ਸਕਦਾ ਕਿ ਨਹੀਂ ਹੋ ਸਕਦਾ। ਤੇ ਹਲਦੀ ਰੋਗ ਨੇ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਉਹ ਝੋਨੇ ਨੂੰ ਗ੍ਰਸਤ ਕੀਤਾ ਹੋਇਆ ਆ। ਤਸਵੀਰਾਂ ਦਿਖਾਉਣ ਦੀ ਤੁਹਾਨੂੰ ਜਿਹੜੀ ਉਹ ਕੋਸ਼ਿਸ਼ ਕਰਦੇ ਪਏ ਆ ਤੇ ਲਗਾਤਾਰ ਜਿਹੜਾ ਆ ਅਸੀਂ ਖੇਤਾਂ ਦੇ ਵਿੱਚ ਹੀ ਬੈਠੇ ਹੋਏ ਆ ਤੇ ਹਲਦੀ ਰੋਗ ਦੀਆਂ ਜਿਹੜੀਆਂ ਨੇ ਉਹ ਤਸਵੀਰਾਂ ਲੈਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਪਏ ਆ। ਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੇ ਬੂਟਿਆਂ ਨੂੰ ਜਿਹੜਾ ਆ ਉਹ ਇਸ ਰੋਗ ਨੇ ਜਿਹੜਾ ਆ ਆਪਣੇ ਜਿਹੜਾ ਲਿਆ ਹੋਇਆ ਆ। ਤੇ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਹਲਦੀ ਰੋਗ ਦੀਆਂ ਅਸੀਂ ਦਿਖਾਉਂਦੇ ਪਏ ਆ। ਤੇ ਪੂਰੇ ਜਿਹੜੇ ਖੇਤ ਨੇ ਝੋਨੇ ਦੇ ਨੇ, ਪੰਜਾਬ ਦੇ ਵਿੱਚ ਖਾਸ ਕਰਕੇ ਝੋਨਾ ਜਿਹੜਾ ਆ ਬਹੁਤ ਜ਼ਿਆਦਾ ਹੁੰਦਾ ਆ ਤੇ ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਆ ਕਾਫੀ ਜ਼ਿਆਦਾ ਝੋਨਾ ਜਿਹੜਾ ਆ ਉਹ ਲਗਾਇਆ ਜਾਂਦਾ। ਤੇ ਗੁਰਦਾਸਪੁਰ ਦੇ ਵਿੱਚ ਵੀ ਤੁਸੀਂ ਦੇਖਦੇ ਪਏ ਹੋ ਵੀ ਹਲਦੀ ਰੋਗ ਨੇ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਆਪਣੀ ਲਪੇਟ ਦੇ ਵਿੱਚ ਝੋਨੇ ਨੂੰ ਲਿਆ ਹੋਇਆ ਆ। ਤੇ ਬਹੁਤ ਸਾਰੇ ਜਿਹੜਾ ਆ ਇਹ ਝੋਨੇ ਦੇ ਖੇਤ ਹੀ ਸਾਰੇ ਦੇ ਸਾਰੇ ਜਿੰਨੇ ਵੀ ਮੈਂ ਇੱਧਰ ਦਿਖਾ ਰਿਹਾ ਵਾਂ, ਇਹ ਸਾਰੇ ਝੋਨੇ ਦੇ ਖੇਤ ਨੇ। ਤੇ ਕੁਝ ਖੇਤਾਂ ਨੂੰ ਜਿਹੜਾ ਆ ਉਹ ਤੇ ਬੜੀ ਘੱਟ ਆ, ਪਰ ਕੁਝ ਖੇਤਾਂ ਨੂੰ ਜਿਹੜਾ ਆ ਉਹ ਜ਼ਿਆਦਾ ਆ। ਇੱਧਰਲੇ ਬੂਟਿਆਂ ਨੂੰ ਵੀ ਥੋੜ੍ਹਾ ਥੋੜ੍ਹਾ ਹੈ, ਪਰ ਇੱਧਰ ਅਜੇ ਫਿਰ ਵੀ ਘੱਟ ਆ। ਪਰ ਇੱਧਰ ਜਿਹੜੇ ਥੋੜ੍ਹੇ ਐਸ ਪਾਸੇ ਦੇ ਜਿਹੜੇ ਝੋਨੇ ਨੇ ਉਹਨਾਂ ਨੂੰ ਖਾਸ ਕਰਕੇ ਜਿਹੜਾ ਆ ਉਹ ਹਲਦੀ ਰੋਗ ਨੇ ਜ਼ਿਆਦਾ ਹੀ ਜਿਹੜਾ ਆ ਆਪਣੇ ਲਪੇਟੇ ਦੇ ਵਿੱਚ ਜਿਹੜਾ ਲਿਆ ਹੋਇਆ ਆ ਤੇ ਬਹੁਤ ਜ਼ਿਆਦਾ ਜਿਹੜਾ ਆ ਝੋਨੇ ਨੂੰ ਗ੍ਰਸਤ ਕੀਤਾ ਹੋਇਆ ਹਲਦੀ ਰੋਗ ਨੇ। ਤੇ ਇਹਦੇ ਕੋਈ ਹੱਲ ਜਿਹੜੇ ਆ ਉਹ ਅਜੇ ਮੇਰੇ ਖਿਆਲ ਨਾਲ ਜੇ ਹੁੰਦੇ ਤੇ ਸ਼ਾਇਦ ਸਪਰੇਅ ਵਗੈਰਾ ਕਰਕੇ ਕਿਸਾਨ ਵੱਲੋਂ ਇਹਦਾ ਹੱਲ ਕਰ ਦਿੱਤਾ ਜਾਂਦਾ। ਸ਼ਾਇਦ ਮੈਨੂੰ ਲੱਗਦਾ ਵੀ ਇਹਦਾ ਜਿਹੜਾ ਕੋਈ ਹੱਲ ਨਹੀਂ ਲੱਗਿਆ, ਇਸੇ ਲਈ ਸ਼ਾਇਦ ਕਿਸਾਨ ਪਰੇਸ਼ਾਨ ਨੇ ਵੀ ਇਹ ਜਿਹੜਾ ਹਲਦੀ ਰੋਗ ਆ ਇਹਦਾ ਕੋਈ ਉਹਨਾਂ ਨੂੰ ਹੱਲ ਜਿਹੜਾ ਆ ਉਹ ਨਹੀਂ ਲੱਭਿਆ ਤੇ ਇਸੇ ਲਈ ਸ਼ਾਇਦ ਇਹ ਕਿਸਾਨ ਜਿਹੜੇ ਆ ਇਹਦੇ ਤੋਂ ਜਿਹੜੇ ਆ ਪਰੇਸ਼ਾਨ ਨੇ, ਕਿਉਂਕਿ ਇਹ ਰੋਗ ਜਿਹੜਾ ਆ ਕਾਫੀ ਜ਼ਿਆਦਾ ਹਲਦੀ ਰੋਗ ਜਿਹੜਾ ਆ ਅੰਦਰ ਅੰਦਰ ਸ਼ਾਇਦ ਚੌਲ ਨੂੰ ਜਾਂ ਦਾਣੇ ਨੂੰ ਜਿਹੜਾ ਉਹਦੇ ਬੀਜ ਨੂੰ ਜਿਹੜਾ ਆ ਨਸ਼ਟ ਕਰ ਦਿੰਦਾ ਆ। ਇਹੀ ਚੀਜ਼ ਹੋ ਸਕਦੀ, ਕਿਉਂਕਿ ਹਲਦੀ ਰੋਗ ਦਾ ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਉਹ ਇਹੀ ਹੋ ਸਕਦਾ ਆ ਕਿ ਜਿਹੜਾ ਆ ਉਹਨੂੰ ਖਤਮ ਕਰ ਦਿੱਤਾ ਹੋਏਗਾ, ਜਿਹੜਾ ਝੋਨਾ ਆ ਉਹਨੂੰ ਖਤਮ ਕਰ ਦਿੰਦਾ ਹੋਏਗਾ। ਤੁਸੀਂ ਦੇਖਦੇ ਪਏ ਵੀ ਇਹਨੇ ਜਿਹੜਾ ਆ ਜਿਹੜੇ ਦਾਣੇ ਆ ਉਹਨਾਂ ਨੂੰ ਕਾਲਿਆਂ ਕਰ ਦਿੱਤਾ ਆ। ਹਲਦੀ ਰੋਗ ਦੇ ਨਾਲ ਜਿਹੜੇ ਆ ਦਾਣੇ ਹੌਲੀ ਹੌਲੀ ਜਿਹੜੇ ਅੰਦਰੋਂ ਉਹ ਕਾਲੇ ਹੋ ਜਾਂਦੇ ਆ ਤੇ ਬਿਲਕੁਲ ਜਿਹੜਾ ਆ ਉਹ ਝੋਨੇ ਦਾ ਇਹਦੇ ਨਾਲ ਨੁਕਸਾਨ ਹੋਇਆ ਪਿਆ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਗੁਰਦਾਸਪੁਰ ਤੋਂ, ਝੋਨੇ ਦੀ ਫਸਲ ਨੂੰ ਜਿਹੜਾ ਆ ਹਲਦੀ ਰੋਗ ਇੱਥੇ ਵੀ ਜਿਹੜਾ ਆ ਆਇਆ ਹੋਇਆ ਆ। ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਤੁਹਾਡੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜਾ ਆ ਇਹ ਰੋਗ ਆਇਆ ਹੋਇਆ, ਦੱਸਿਓ ਜ਼ਰੂਰ। ਤੇ ਦੋਸਤੋ, ਹੁਣੇ ਹੁਣੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਇਹ ਇੱਕ ਝੋਨੇ ਨੂੰ ਬਿਮਾਰੀ ਹੈ, ਇਹਨੂੰ ਲੋਕ ਹਲਦੀ ਦਾ ਰੋਗ ਕਹਿ ਰਹੇ ਨੇ। ਤੇ ਹਲਦੀ ਵਾਂਗ ਦਾਣਿਆਂ ਦੇ ਉੱਤੇ ਜਿਹੜਾ ਆ ਉਹ ਪੀਲੇ ਰੰਗ ਦਾ ਜਿਹੜਾ ਆ ਕੁਝ ਬੂਰ ਜਿਹਾ ਆ ਜਾਂਦਾ ਆ, ਉਹਦੇ ਨਾਲ ਬਾਅਦ ਚ ਅੰਦਰੋਂ ਜਿਹੜਾ ਆ ਝੋਨਾ ਗਲਣਾ ਸੜਨਾ ਸ਼ੁਰੂ ਹੋ ਰਿਹਾ ਆ। ਤੇ ਕਾਫੀ ਜ਼ਿਆਦਾ ਵੀਡੀਓਜ਼ ਵੀ ਦੇਖੀਆਂ ਗਈਆਂ ਨੇ ਜਿਹਦੇ 'ਚ ਸ਼ਾਇਦ ਇਹਦਾ ਕੋਈ ਹੱਲ ਅਜੇ ਤੱਕ ਤੇ ਮੇਰੇ ਖਿਆਲ ਨਾਲ ਨਹੀਂ ਲੱਗਿਆ। ਜੇਕਰ ਤੁਸੀਂ ਕੋਈ ਇਹਦਾ ਹੱਲ ਜਾਣਦੇ ਹੋ ਤਾਂ ਆਪਣੇ ਕਮੈਂਟ ਜ਼ਰੂਰ ਕਰਿਓ। ਤੁਹਾਡੇ ਏਰੀਏ 'ਚ ਇਹ ਰੋਗ ਕਿੰਨਾ ਕੁ ਫੈਲਿਆ ਹੋਇਆ ਹੈ, ਇਹ 'ਤੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਆਪਣੇ ਏਰੀਏ ਦੀਆਂ, ਆਪਣੇ ਪੰਜਾਬ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਧੰਨਵਾਦ, ਮਿਲਦੇ ਕਿਸੇ ਅਗਲੀ ਖਬਰ ਦੇ ਨਾਲ।